ਸਭ ਤੋਂ ਪਹਿਲਾਂ ਤਾਂ ਸਭ ਨੂੰ Lohri ਦੀਆਂ ਔਰ ਮਕਰ ਸੰਕ੍ਰਾਂਤੀ ਦੀਆਂ ਬਹੁਤ-ਬਹੁਤ ਮੁਬਾਰਕਾਂ ਹੈ। ਇਹ ਤਿਉਹਾਰ ਪੰਜਾਬ ਦੇ ਅੰਦਰ ਕਿਸਾਨ ਦੇ ਲਈ, ਵਪਾਰੀ ਦੇ ਲਈ, ਗਰੀਬ ਲਈ, ਅਮੀਰ ਲਈ, ਸਭ ਦੇ ਲਈ ਖੁਸ਼ੀਆਂ ਲੈ ਕੇ ਆਏ ਔਰ ਇਹਨੂੰ ਰਿਤੂ ਪਰਿਵਰਤਨ ਦਾ ਤਿਉਹਾਰ ਵੀ ਕਿਹਾ ਜਾਂਦਾ ਕਿ ਅੱਜ ਦਾ ਦਿਨ ਅਗਨੀ ਦੀ ਨੂੰ ਆਹੁਤੀ ਦੇਣ ਤੋਂ ਬਾਅਦ ਇਹ ਸਮਝਿਆ ਜਾਂਦਾ ਹੈ ਕਿ ਰੁੱਤ ਦੇ ਅੰਦਰ ਪਰਿਵਰਤਨ ਆਉਂਦਾ ਹੈ ਔਰ ਕਿਸਾਨ ਦੀ ਗੇਹੂੰ ਦੀ ਫਸਲ ਜਿਹੜੀ ਹੈ, ਉਹ ਵੀ ਪੱਕਣ ਦੇ ਵੱਲ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਦੁੱਲਾ ਭੱਟੀ ਵਾਲੇ ਤੋਂ ਚਾਲੂ ਹੋਇਆ ਇਹ ਤਿਉਹਾਰ ਸਦੀਆਂ ਤੋਂ ਅਸੀਂ ਮਨਾਉਂਦੇ ਆ ਰਹੇ ਹਾਂ ਔਰ ਉਹਦੇ ਹੀ ਤਹਿਤ ਕੱਲ ਸੈਣੀ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਮੈਂ ਬੱਚਿਆਂ ਦੀ Lohri ਮਨਾਉਣੀ ਹੈ ਤੇ ਮੈਂ ਜ਼ਿਲ੍ਹਾ ਅਧਿਅਕਸ਼ ਜੀ ਨਾਲ ਗੱਲਬਾਤ ਕੀਤੀ ਔਰ ਉਸ ਤੋਂ ਬਾਅਦ ਇਸ ਤਿਉਹਾਰ ਦੇ ਅੰਦਰ ਅਸੀਂ ਸ਼ਾਮਿਲ ਹੋਏ ਹਾਂ।
ਜੀ।
ਔਰ ਇਹਦਾ ਹੇਤੂ ਇਹੀ ਹੈ, ਇਸ ਸ੍ਰਿਸ਼ਟੀ ਦੇ ਅੰਦਰ ਕੰਨਿਆਵਾਂ ਦਾ ਬਹੁਤ ਮਹੱਤਵ ਹੈ। ਜਿੱਥੇ ਅਸੀਂ ਮੁੰਡਿਆਂ ਦੀ Lohri ਮਨਾਉਂਦੇ ਹਾਂ, ਉੱਥੇ ਬੱਚੀਆਂ ਦੀ Lohri ਵੀ ਮਨਾਉਣੀ ਚਾਹੀਦੀ ਹੈ। ਔਰ ਉਹਦੇ ਹੀ ਤਹਿਤ ਨਰਿੰਦਰ ਭਾਈ ਮੋਦੀ ਜੀ ਦੀ ਜਿਹੜੀ ਇਹ ਸੋਚ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਇਹ ਉਹਦੇ ਸੰਕੇਤ ਦੇ ਰੂਪ ਦੇ ਅੰਦਰ ਵੀ ਅੱਜ ਸੈਣੀ ਸਾਹਿਬ ਨੇ ਉਪਰਾਲਾ ਕੀਤਾ ਹੈ। ਮੈਂ ਇਹਨਾਂ ਦਾ ਧੰਨਵਾਦੀ ਹਾਂ, ਪੂਰੇ ਪਰਿਵਾਰ ਦਾ ਵੀ ਧੰਨਵਾਦੀ ਹਾਂ ਔਰ ਜ਼ਿਲ੍ਹਾ ਅਧਿਅਕਸ਼ ਜੀ ਦਾ, ਖੰਨਾ ਜੀ ਦਾ, ਗਾਂਧੀ ਜੀ ਦਾ, ਸਾਡੇ ਪਾਰਟੀ ਦੇ ਸੁਸ਼ੀਲ ਰਾਣਾ ਜੀ, ਸਭ ਦਾ, ਬਾਕੀ ਜੇ ਨਾਵਾਂ ਦੀ ਲੜੀ ਚ ਨਾ ਪੈਂਦੇ, ਸਭ ਕਾਰਜਕਰਤਾ ਦਾ ਇਹਨੂੰ ਮਨਾਉਣ ਦੇ ਲਈ ਮੈਂ ਅੱਜ ਇੱਥੇ ਆਇਆ।
ਸਰ, ਇਸ ਵਾਰ ਤੁਸੀਂ ਪਹਿਲੀ ਵਾਰ ਮੁਕਤਸਰ ਵਿੱਚ ਵੀ ਆਪਣਾ ਮੇਲਾ ਕਰਨ ਜਾ ਰਹੇ ਹੋ ਬੀਜੇਪੀ ਵੱਲੋਂ ਅਲੱਗ ਤੋਂ?
ਹਾਂ,
ਨਹੀਂ ਯਾਰ, ਕੋ ਆਣਾ ਯਾਰ।
Bjp ਪੰਜਾਬ ਦੇ ਅੰਦਰ ਇਕੱਲੇ ਤੌਰ ਤੇ ਜਦੋਂ ਸਾਨੂੰ ਇਹ ਅਵਸਰ ਮਿਲਿਆ, ਜਿੱਥੇ ਬਾਕੀ ਸਿਆਸੀ ਪਾਰਟੀਆਂ ਸਿਆਸੀ ਕਾਨਫਰੰਸ ਉੱਥੇ ਕਰਦੀਆਂ, Bjp ਵੀ ਮਾਘੀ ਦੇ ਉੱਤੇ ਸਿਆਸੀ ਕਾਨਫਰੰਸ ਸ਼੍ਰੀ ਮੁਕਤਸਰ ਸਾਹਿਬ ਦੇ ਅੰਦਰ ਕਰਨ ਜਾ ਰਹੀ ਹੈ ਔਰ ਉਹਦੇ ਲਈ ਵੀ ਲੋਕ ਕਾਰਜਕਰਤਾ 'ਚ ਵੀ ਉਤਸ਼ਾਹ ਹੈ ਔਰ ਮਾਲਵਾ ਦੇ ਵਿਸ਼ੇਸ਼ ਕਰਕੇ ਲੋਕਾਂ 'ਚ ਵੀ ਉਤਸ਼ਾਹ ਹੈ ਕਿ Bjp ਉੱਥੇ ਕੀ ਬੋਲ।
ਪਹਿਲੀ ਵਾਰ ਜੀ ਕਰੇਗੀ ਜੀ। ਕੋਈ ਪੰਜਾਬ ਵਾਸਤੇ ਆਪਣਾ ਏਜੰਡਾ ਵੀ ਉੱਥੇ ਅਨਾਉਂਸ ਕਰੇਗੀ Bjp, ਜਿਸ ਤਰ੍ਹਾਂ ਰੌਲਾ ਪੈ ਰਿਹਾ ਮੁਕਤਸਰ ਸਾਹਿਬ ਵਿੱਚ?
ਨਹੀਂ, ਐਸਾ ਹੈ, ਪੰਜਾਬ ਦੇ ਅੰਦਰ ਚੁਣਾਵ ਦਾ ਵਰ੍ਹਾ ਚਾਲੂ ਹੋ ਗਿਆ ਔਰ ਪਾਰਟੀ ਦਾ ਸੰਕਲਪ ਪੱਤਰ, ਲੋਕਾਂ ਲਈ ਉਹ ਚੋਣ ਪੱਤਰ ਹੁੰਦਾ, ਸਾਡੇ ਲਈ ਉਹ ਸੰਕਲਪ ਪੱਤਰ ਹੈ।
ਜੀ।
ਉਹਦੇ ਤੇ ਆਪਣੀ ਪਾਰਟੀ ਪੂਰੀ ਗਹਿਨ ਚਿੰਤਨ ਕਰ ਰਹੀ ਹੈ ਔਰ ਕਿਸ ਸਮੇਂ ਕੀ ਕਰਨਾ ਉਹ ਪਾਰਟੀ ਟਾਈਮਿੰਗ, ਹਾਂ, ਪਾਰਟੀ ਜਿਹੜੀ ਹੈ ਉਹ ਸਮੇਂ ਦੀ ਚੁਆਇਸ ਜਿਹੜੀ ਉਹ ਪਾਰਟੀ ਕੋਲ ਰਹਿੰਦੀ ਹੈ ਔਰ ਪਾਰਟੀ ਉਹਦਾ ਜਿਹਦੇ ਅੰਦਰ ਪੰਜਾਬੀਆਂ ਦਾ ਹਿੱਤ ਹੋ ਸਕੇ ਉਹ ਸਭ ਕਰੇਗੀ।
ਪਰਸੋਂ ਨਹੀਂ ਦੱਸਣਾ ਮਤਲਬ। ਸਰ, ਤੁਹਾਡੇ ਪਠਾਨਕੋਟ ਵਿੱਚ ਤੁਹਾਡੇ ਆਵਾਸ ਨੂੰ ਬੜੀ ਬੁਰੀ ਤਰ੍ਹਾਂ ਘੇਰਿਆ ਗਿਆ। ਕਿਆ ਇਸ ਮਸਲੇ ਨੂੰ ਸਮਝਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਲੋਕਤੰਤਰ ਦੇ ਅੰਦਰ ਆਪਣੀ ਗੱਲ ਕਹਿਣ ਦਾ,
ਜੋ ਵਜ੍ਹਾ ਲੈ ਕੇ ਚੱਲ ਰਹੇ ਸੀ ਉਸ ਤੇ ਦੱਸੋ ਜੀ।
ਲੋਕਤੰਤਰ ਦੇ ਅੰਦਰ ਆਪਣੀ ਗੱਲ ਕਹਿਣ ਦਾ ਅਧਿਕਾਰ ਸਭ ਨੂੰ ਹੈ ਔਰ ਲੇਕਿਨ ਉਹਦੇ ਅੰਦਰ ਮੁੱਦਾ ਕੀ ਹੈ, ਉਹਦੀ ਗੰਭੀਰਤਾ ਕੀ ਹੈ, ਪੰਜਾਬੀ ਸਭ ਜਾਣ ਰਹੇ ਨੇ। ਦਿੱਲੀ ਦੀ ਅਸੈਂਬਲੀ ਦੇ ਅੰਦਰ ਨੌਵੇਂ ਪਾਤਸ਼ਾਹੀ ਜੀ ਦੀ ਸ਼ਹਾਦਤ ਦੇ ਉੱਤੇ ਚਰਚਾ ਹੋ ਰਹੀ ਹੈ, ਉਹਨਾਂ ਦੇ ਪ੍ਰਤੀ ਪੂਰਾ ਦੇਸ਼ ਨਮਨ ਹੋ ਰਿਹਾ। ਜਿਸ ਵੇਲੇ ਪੰਜਾਬ 'ਚ ਵੀ ਵਿਧਾਨ ਸਭਾ 'ਚ ਇਹਨਾਂ ਨੇ ਉਹ ਮਤਾ ਲਿਆਂਦਾ ਸੀ, ਦਿੱਲੀ ਦੀ ਵਿਧਾਨ ਸਭਾ 'ਚ ਮਤੇ ਤੇ ਚਰਚਾ ਦੇ ਦੌਰਾਨ ਦਿੱਲੀ ਦੀ ਪੂਰਵ ਮੁੱਖ ਮੰਤਰੀ ਆਤਿਸ਼ੀ ਜੀ ਨੇ ਜਿਸ ਪ੍ਰਕਾਰ ਦੀ ਟਿੱਪਣੀ ਕੀਤੀ ਹੈ ਉਹ ਦੁਰਭਾਗਯਪੂਰਨ ਵੀ ਹੈ ਔਰ ਨਿੰਦਾਯੋਗ ਵੀ ਹੈ। ਉਹਦੇ ਤੇ ਸਾਹਮਣੇ ਆ ਕੇ ਸ਼ਮਾ ਜਾਚਨਾ ਕਰਨ ਦੀ ਜਗ੍ਹਾ ਮੁੱਖ ਮੰਤਰੀ ਕੇਜਰੀਵਾਲ ਦੀ ਜਿੱਦਾਂ ਆਦਤ ਹੈ ਕਿ ਝੂਠ ਔਰ ਭਰਮ ਫੈਲਾ ਕੇ, ਪੰਜਾਬੀ ਕਹਿੰਦੇ ਪਤਲੀ ਗਲੀ ਤੋਂ ਨਿਕਲਣ ਦੀ ਕੋਸ਼ਿਸ਼ ਉਹ ਕਰ ਰਹੇ ਨੇ, ਪਰ ਨਿਕਲਣ ਨਹੀਂ ਪਾਣਗੇ। ਔਰ ਇਹ ਲੋਕ ਸੰਵਿਧਾਨ ਦੀ ਦੁਹਾਈ ਜ਼ਰੂਰ ਦਿੰਦੇ ਨੇ, ਲੋਕਤੰਤਰ ਦੀ ਦੁਹਾਈ ਵੀ ਦਿੰਦੇ ਨੇ, ਪਰ ਲੋਕਤੰਤਰ ਔਰ ਸੰਵਿਧਾਨ ਨੂੰ ਇਹ ਪਾਰਟੀ ਮੰਨਦੀ ਨਹੀਂ ਹੈ। ਇਹਨਾਂ ਦਾ ਆਕਾ ਤੇ ਖੁਦ ਹੀ ਕਹਿੰਦਾ ਹੁੰਦਾ ਸੀ ਅਸੀਂ ਅਨਾਰਕਿਸਟ ਹਾਂ। ਇਹ ਅਨਾਰਕੀ ਪੰਜਾਬ 'ਚ ਵੀ ਪਾਉਣ ਦਾ ਕੋਸ਼ਿਸ਼ ਇਹ ਕਰ ਰਹੇ ਨੇ। ਔਰ ਜਿੱਥੋਂ ਤੱਕ ਕਿਸੇ ਵਿਧਾਨ ਸਭਾ ਦੀ ਪ੍ਰਾਪਰਟੀ ਰਹਿੰਦੀ ਹੈ, ਉੱਥੋਂ ਦੀ ਹੋਈ ਕਾਰਵਾਈ, ਉਹਦੇ ਉੱਤੇ ਤੁਸੀਂ ਆਤਿਸ਼ੀ ਦੀ ਨਿੰਦਾ ਕਰਨ ਦੀ ਜਗ੍ਹਾ ਪਰਦਾ ਪਾਉਣ ਲਈ ਤੁਸੀਂ ਪੁਲਿਸ ਦਾ ਦੁਰਉਪਯੋਗ ਕਰਦੇ ਹੋ ਔਰ ਪਰਚਾ ਦਰਜ ਕਰਦੇ ਹੋ
ਬਾਅਦ 'ਚ ਕਲੀਨ ਚਿੱਟ ਦੇ ਦਿੰਦੇ।
ਔਰ ਉਸ ਤੋਂ ਬਾਅਦ ਫੋਰੈਂਸਿਕ ਰਿਪੋਰਟ ਵੀ ਤੁਹਾਡੇ ਕੋਲ ਫਟਾਫਟ ਆ ਜਾਂਦੀ ਹੈ ਕਿ ਉਹਦੇ 'ਚ ਇਹ ਸ਼ਬਦ ਨਹੀਂ ਬੋਲਿਆ। ਇਹੀ ਹੈ ਨਾ, ਬੋਲਿਆ ਕੀ ਹੈ ਇਹ ਦੱਸੋ ਫਿਰ। ਉਹ ਤਾਂ ਉਸ ਤੋਂ ਵੀ ਘਿਨਾਉਣਾ। ਪ੍ਰਸਤਾਵ ਦੇ ਉੱਤੇ ਚਰਚਾ ਚੱਲ ਰਹੀ ਹੈ ਔਰ ਜਿਹੜੇ ਸ਼ਬਦ ਬੋਲੇ ਨੇ, ਮੈਂ ਪੰਜਾਬੀ ਹੋਣ ਦੇ ਨਾਤੇ ਮੈਂ ਆਪਣੇ ਮੁਖ ਤੋਂ ਉਹ ਸ਼ਬਦ ਨਹੀਂ ਕੱਢ ਸਕਦਾ। ਇਹ ਪਰਦਾ ਕਿਉਂ ਪਾਣਾ ਚਾਹੁੰਦੇ ਨੇ?
ਬਟ ਉਹ ਤਾਂ ਕਹਿ ਰਹੇ ਤਾਂ ਫੇਕ ਹੈ, ਇੱਕ ਮਤਲਬ ਪ੍ਰੋਪਾਗੈਂਡਾ ਹੈ।
ਇਹਨਾਂ ਦੀ ਫੋਰੈਂਸਿਕ ਰਿਪੋਰਟ 'ਚ ਰਿਪੋਰਟ ਆਈ ਹੋਏਗੀ ਨਾ, ਉਹਨਾਂ ਨੇ ਕੀ ਬੋਲਿਆ।
ਜੀ।
ਮੇਰੇ ਵੱਲੋਂ ਉਹਨਾਂ ਨੂੰ ਇੱਕ ਮਾਨ ਸਾਹਿਬ ਨੂੰ ਕਹਿਣਾ ਕਿ ਉਹ ਦੱਸਣ ਕਿ ਜਦੋਂ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਤੇ ਚਰਚਾ ਚੱਲ ਰਹੀ ਹੈ, ਉਹਨ ਖੜੇ ਹੋ ਕੇ ਬੋਲਿਆ ਕੀ ਕੀ। ਆਧੀ ਅਧੂਰੀ ਨਹੀਂ ਹੋ ਸਕਦੀ ਰਿਪੋਰਟ।
ਸ਼ਰਮਾ ਜੀ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਪ੍ਰਸ਼ਾਸਨਿਕ ਤੰਤਰ ਦਾ ਦੁਰਉਪਯੋਗ ਕਰਿਆ ਜਾ ਰਿਹਾ, ਇਸੇ ਤਰ੍ਹਾਂ ਪੰਜਾਬ ਸਰਕਾਰ ਅਕਸਰ ਸਵਾਲ ਚੁੱਕਦੀ ਹੈ ਕਿ ਕੇਂਦਰ ਸਰਕਾਰ ਕਈ ਏਜੰਸੀਆਂ ਉਹਦੇ ਅਧੀਨ ਕੰਮ ਕਰਦੀਆਂ ਨੇ ਤੇ ਉਹ ਵੀ ਜਿਹੜੀ ਦੁਰਉਪਯੋਗ ਉਹਨਾਂ ਏਜੰਸੀਆਂ ਦਾ ਕਰਦੀ ਹੈ।
ਨਹੀਂ, ਅਮਲ ਤੁਸੀਂ ਕੋਈ ਇਨਸੀਡੈਂਟ ਦੱਸੋ ਨਾ ਕੋਈ।
ਨਹੀਂ, ਜਿਸ ਤਰ੍ਹਾਂ ਦੀ ਕਈ ਵਾਰ ਵੱਡੀ ਏਜੰਸੀਆਂ ਦੀ ਕੋਈ ਰੇਡ ਹੁੰਦੀ ਹੈ, ਉਹਨਾਂ ਨੂੰ ਲੈ ਕੇ ਅਕਸਰ।
ਨਹੀਂ, ਕੀ ਹੋਈ? ਕਿ ਕਿਆ ਜਿਹੜੇ ਲੋਕ ਭ੍ਰਸ਼ਟਾਚਾਰ ਕੀਤਾ ਜਿਨ੍ਹਾਂ ਨੇ, ਕਿਆ ਉਹਨਾਂ ਤੇ ਰੇਡ ਨਹੀਂ ਹੋਣੀ ਚਾਹੀਦੀ? ਕਿਆ ਰੇਡ ਨਹੀਂ ਕਰਨੀ ਚਾਹੀਦੀ? ਕੇਂਦਰ ਦੇ ਔਰ ਸਟੇਟ ਦੇ ਆਪਣੇ ਆਪਣੇ ਅਧਿਕਾਰ ਨੇ ਔਰ ਕੇਂਦਰ ਨੇ ਕਦੀ ਵੀ ਆਪਣੇ ਅਧਿਕਾਰਾਂ ਦਾ ਉਲੰਘਣ ਨਹੀਂ ਕੀਤਾ ਹੈਗਾ।
ਸਰ, ਜਿਹੜੇ ਜਿਹੜੇ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ, Bjp ਦਾ ਉਸ ਦੇ ਵਿੱਚ ਜੋ ਜੋ ਕੁਝ ਪ੍ਰਦਰਸ਼ਨ ਰਿਹਾ, ਉਸ ਤੋਂ ਲੈ ਕੇ ਕੀ ਟਿੱਪਣੀ ਹੈ ਸਰ ਤੁਹਾਡੀ?
ਐਸਾ ਹੈ ਕਿ
ਕਿਵੇਂ ਦੇਖਦੇ ਹੋ ਆਉਣ ਵਾਲੀ ਚੋਣਾਂ 'ਚ?
ਸਾਨੂੰ ਇੱਕ ਮੌਕਾ ਮਿਲਿਆ ਸੀ ਕਿ ਬਲਾਕ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਮਾਧਿਅਮ ਦੇ ਨਾਲ ਉਹ ਇੱਕ ਜਰੀਆ ਸੀ ਪਿੰਡਾਂ ਦੇ ਅੰਦਰ Bjp ਨੂੰ ਲੈ ਕੇ ਲੋਕਾਂ ਦੇ ਅੰਦਰ ਮਨਾਂ 'ਚ ਕੀ ਚੱਲ ਰਿਹਾ। ਅੱਜ ਤੋਂ ਪਹਿਲਾਂ ਕੋਈ ਕਲਪਨਾ ਨਹੀਂ ਕਰ ਸਕਦਾ ਸੀ ਕਿ ਖਡੂਰ ਸਾਹਿਬ ਦੀ ਵਿਧਾਨ ਸਭਾ 'ਚ Bjp ਬਲਾਕ ਸਮਿਤੀ ਜਿੱਤ ਸਕਦੀ ਹੈ, ਮਾਨਸਾ 'ਚ ਜਿੱਤ ਸਕਦੀ ਹੈ, ਫਰੀਦਕੋਟ 'ਚ ਜਿੱਤ ਸਕਦੀ ਹੈ। ਐਸੇ ਅਨੇਕ ਉਦਾਹਰਣ ਹੈ। ਸਾਡੇ ਲਈ ਬੜਾ ਉਤਸ਼ਾਹਵਰਧਕ ਰਿਹਾ ਉਹ ਅਸੀਂ, ਔਰ ਉਸ ਤੋਂ ਵੀ ਉਤਸ਼ਾਹਵਰਧਕ ਇਹ ਰਿਹਾ ਕਿ ਬਲਾਕ ਸਮਿਤੀ ਚੋਣਾਂ ਦੇ ਅੰਦਰ ਸਾਡੇ ਕੈਂਡੀਡੇਟਾਂ ਦੀ ਕ੍ਰੈਡੀਬਿਲਟੀ ਸਮਾਜ ਨੇ ਸਵੀਕਾਰ ਕੀਤੀ ਹੈ। ਜਿਨ੍ਹਾਂ ਪਿੰਡਾਂ ਚੋਂ ਉਹ ਖੁਦ ਰਹਿੰਦੇ ਸੀ ਔਰ ਚੁਣਾਵ ਲੜ ਰਹੇ ਸੀ, ਉਹਨਾਂ ਚੋਂ ਅਧਿਕਾਂਸ਼ ਕੈਂਡੀਡੇਟ ਆਪਣਾ ਪਿੰਡ ਜਿੱਤੇ ਨੇ, ਚਾਹੇ ਬਲਾਕ ਸਮਿਤੀ ਹਾਰੇ ਹੋਵੇ। ਇਹ ਬਦਲਦੇ ਹੋਏ ਪੰਜਾਬ ਦੀ ਨਿਸ਼ਾਨੀ ਹੈ।
ਪੰਜਾਬ ਸਰਕਾਰ ਨੂੰ ਅੱਜ ਕਿਵੇਂ ਦੇਖਦੇ ਹੋ? 4 ਸਾਲ ਪੰਜਾਬ ਸਰਕਾਰ ਦੇ ਹੋ ਗਏ ਤੇ ਮਾਨ ਸਰਕਾਰ ਕਿੱਥੇ ਖੜੀ ਹੈ? ਜੋ ਬਦਲਾਵ ਲਈ ਲੋਕਾਂ ਨੇ ਜੋ ਬਦਲਾਵ ਲਈ ਸਰਕਾਰ ਨੂੰ ਚੁਣਿਆ ਸੀ, ਕੀ ਲੱਗਦਾ ਕਿੰਨੀ ਕੁ ਜਿਹੜੀ ਕਾਮਯਾਬ ਹੋਈ ਹੈ?
ਦੇਖੋ, ਇਹਨਾਂ ਨੇ ਨਾਰਾ ਦਿੱਤਾ ਸੀ ਰੰਗਲਾ ਪੰਜਾਬ, ਅੱਜ ਰਕਤ ਰੰਜਿਤ ਪੰਜਾਬ ਬਣਾਤਾ ਇਹਨਾਂ ਨੇ ਔਰ ਕੰਗਲਾ ਪੰਜਾਬ ਬਣਾਤਾ। ਅੱਜ ਪੰਜਾਬ ਦੇ ਅੰਦਰ ਜਿਸ ਵੇਲੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਸਵੇਰੇ ਉੱਠਦੇ ਹੀ ਫੋਨ ਦੀ ਜਿਹੜੇ ਘੰਟੀ ਵੱਜਦੀ ਹੈ ਨਾ, ਅਸੀਂ ਸੋਚਦੇ ਹਾਂ ਕਿ ਕੋਈ ਸੁਖਦ ਖਬਰ ਆਏਗੀ। ਅੱਜ ਮੈਂ ਉੱਠਿਆ, ਘੰਟੀ ਵੱਜੀ ਔਰ ਮੈਨੂੰ ਸੋਮ ਪ੍ਰਕਾਸ਼ ਜੀ ਖਬਰ ਕੀ ਦੇ ਰਿਹਾ, ਸਾਡੇ ਫਰਕਵਾੜੇ ਦੇ ਕੋਲ ਵੀ ਗੋਲੀਆਂ ਚੱਲ ਗਈਆਂ ਜੀ, 8 ਗੋਲੀਆਂ ਮਾਰ ਕੇ ਚਲੇ ਕਰਕੇ ਚਲੇ ਗਏ। ਮੇਰਾ ਪਹਿਲਾ ਸਵਾਲ ਸੀ ਕਿ ਇਹਦਾ ਨੁਕਸਾਨ ਤੇ ਨਹੀਂ ਹੋਇਆ। ਪੰਜਾਬ ਨੂੰ ਰੰਗਲਾ ਬਣਾਉਣ ਦੀ ਜਗ੍ਹਾ ਰਕਤ ਰੰਜਿਤ ਪੰਜਾਬ ਇਹਨਾਂ ਨੇ ਬਣਾਤਾ।
ਇਹ ਇਹਨਾਂ ਦੀ 4 ਸਾਲ ਦੀ ਉਪਲਬਧੀ ਹੈ।
ਮਾਨ ਸਰਕਾਰ
ਅੱਜ ਪੰਜਾਬ ਦੇ ਅੰਦਰ ਕਿਸੇ 'ਚ ਕੋਈ ਡਰ ਨਹੀਂ ਹੈ, ਕਾਨੂੰਨ ਦਾ ਕੋਈ ਭੈ ਨਹੀਂ ਹੈ। ਅਰੇ, ਸਰਪੰਚ ਦੀ ਕਨਪਟੀ ਤੇ ਆ ਕੇ ਗੋਲੀ ਮਾਰ ਕੇ ਚਲੇ ਜਾਂਦੇ ਨੇ ਔਰ 4 ਮਹੀਨੇ ਤੋਂ ਪੁਲਿਸ ਨੂੰ ਪਤਾ ਹੈ, ਸਰਕਾਰ ਨੂੰ ਪਤਾ ਹੈ ਕਿ ਉਸ ਬੰਦੇ ਦੀ ਜਾਨ ਨੂੰ ਖਤਰਾ ਹੈ, ਉਹਦੇ ਕੋਲੋਂ ਫਿਰੌਤੀ ਮੰਗੀ ਜਾ ਰਹੀ ਹੈ ਔਰ ਨਹੀਂ ਦੇ ਰਿਹਾ। ਉਹਦੇ ਬਾਵਜੂਦ ਉਹ ਨਹੀਂ ਬਚਦਾ ਔਰ ਆਮ ਆਦਮੀ ਪਾਰਟੀ ਦਾ ਸਰਪੰਚ ਹੈ। ਉਹਨਾਂ ਦੀ ਜਗਰਾਉਂ ਦੀ ਐਮਐਲਏ ਦੇ ਸੱਕੇ ਭਤੀਜੇ ਨੂੰ ਮਾਰਤਾ ਜਾਂਦਾ ਔਰ ਕੱਲਾ ਮਾਰਿਆ ਨਹੀਂ ਜਾਂਦਾ, ਲਲਕਾਰੇ ਮਾਰੇ ਜਾਂਦੇ ਨੇ ਗੇਟ ਤੇ ਆ ਕੇ। ਇਹ ਪੰਜਾਬ ਮੰਗੇ, ਇਹ ਬਦਲਾਵ ਹੈ।
ਤੇ ਕੰਗਲਾ ਪੰਜਾਬ
ਨਸ਼ੇ ਨੂੰ ਕਹਿੰਦੇ
ਕੰਗਲਾ ਫਾਈਨੈਂਸ ਦੀ ਦ੍ਰਿਸ਼ਟੀ ਦੇ ਨਾਲ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੇ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ।
ਕੰਗਲਾ ਪੰਜਾਬ।
ਸ਼ਰਮਾ ਜੀ, ਇਹ ਕਹਿੰਦੇ
ਇਹ ਲੋਕ ਨੇ ਵਾਅਦਾ ਕੀਤਾ ਸੀ, ਮੈਂ ਬਾਰ-ਬਾਰ ਉਹ ਨਾਂ ਨਹੀਂ ਲੈਣਾ ਚਾਹੁੰਦਾ, ਇਹਨਾਂ ਦੀ ਇੱਕ ਬੀਬੀ ਬੋਲਦੀ ਸੀ, ਉਸ ਵੇਲੇ ਦੀ ਸੱਤਾ ਨੂੰ ਲਲਕਾਰਦੀ ਸੀ, ਜਿਹਦੀ ਸਰਕਾਰ ਸੀ, ਉਹਨੂੰ ਲਲਕਾਰਦੇ ਸੀ ਕਿ ਸੱਤਾ ਛੱਡ ਦਿਓ, ਅਸੀਂ ਤੁਹਾਨੂੰ ਸਾਰੀਆਂ ਫਸਲਾਂ ਤੇ ਦਿਆਂਗੇ ਐਮਐਸਪੀ।
ਐਮਐਸਪੀ 24 ਘੰਟੇ।
ਕਹਿੰਦੇ ਸੀ ਨਾ 24 ਘੰਟੇ 'ਚ। ਹੁਣ ਤਾਂ 4 ਸਾਲ ਹੋ ਗਏ। ਹਰਿਆਣਾ ਪੰਜਾਬ ਚੋਂ ਨਿਕਲਿਆ, ਅੱਜ 24 ਫਸਲਾਂ ਦੇ ਉੱਤੇ ਉਹ ਐਮਐਸਪੀ ਦੇ ਰਿਹਾ। ਪੰਜਾਬ ਦੇ ਮੇਰੇ ਕਿਸਾਨ ਨੂੰ ਤਾਂ ਸਿਰਫ ਉਹੀ ਐਮਐਸਪੀ ਮਿਲ ਰਹੀ ਹੈ ਨਾ ਜਿਹੜੀ ਕੇਂਦਰ ਦੋ ਫਸਲਾਂ ਤੇ ਦੇ ਰਿਹਾ, ਉਹੀ ਸਿੱਧੇ ਮਿਲ ਰਹੀ ਹੈ ਨਾ ਉਹਨਾਂ ਨੂੰ।
ਧਰਨੇ ਤੇ ਹਰਿਆਣੇ ਵਾਲੇ ਕਾਂਗਰਸ ਉਹ ਲਗਾ ਰਹੇ, ਕਿਸਾਨ ਵੀ ਲਾ ਰਹੇ ਆ।
ਹਾਂਜੀ।
ਧਰਨੇ ਤੇ ਕਾਂਗਰਸ ਹਰਿਆਣੇ ਵਾਲੇ ਕਿਸਾਨ ਵੀ ਲਾ ਰਹੇ ਆ ਨਾ ਜੀ ਧਰਨੇ, ਉਹ ਵੀ ਤੁਹਾਡੇ ਖਿਲਾਫ ਲਾ ਰਹੇ ਆ।
ਕਿਹੜੇ?
ਧਰਨੇ ਲੱਗ ਰਹੇ ਹਰ ਜਗ੍ਹਾ ਲੱਗ ਰਹੇ ਆ।
ਉਹ ਚੁਣਾਵ ਪਰਿਣਾਮ ਨੇ ਦੱਸਿਆ ਨਾ, ਰਾਜਨੀਤੀ ਦੇ ਅੰਦਰ ਚੁਣਾਵ ਦੇ ਨਤੀਜੇ ਤੈਅ ਕਰਦੇ ਨੇ ਕਿ ਜਨਤਾ ਦਾ ਕੀ ਰੁਖ ਹੈ।
ਸਰ, ਹੁਣ ਆਪਾਂ ਹਲਕੇ ਤੇ ਆਈਏ ਸਰ, ਆਪਣੇ ਹਲਕੇ ਤੇ ਆਈਏ।
ਆਪਾਂ ਹਲਕਾ
Bjp ਨੇ ਐਮਪੀ ਦੇ ਵਿੱਚ ਸਭ ਤੋਂ ਜ਼ਿਆਦਾ ਲੀਡ ਕੀਤਾ, 20,000 ਤੋਂ ਪਲੱਸ ਵੋਟਾਂ ਗਈਆਂ ਹੈਗੀਆਂ। ਉਸ ਨੂੰ ਦੇਖਦੇ ਹੋਏ ਉਤਸ਼ਾਹ ਵੀ ਹੈਗਾ। ਸਰ, ਮੇਰੇ ਦੋ ਸਵਾਲ ਹੈ। ਇੱਕ ਤਾਂ ਮਿਊਨਿਸਪਲ ਕੌਂਸਲ ਜਿਹੜੀ ਚੋਣਾਂ ਆ ਰਹੀ ਹੈ, ਉਹਦੇ ਵਿੱਚ Bjp ਦਾ ਰੋਲ ਕਿਆ ਰਹੇਗਾ? ਕਿਆ ਫੁੱਲ ਫਲੈਜ ਇਕੱਲੇ ਲੜੇਗੀ?
ਇਕੱਲੇ ਲੜੇਗੀ ਪਾਰਟੀ ਔਰ ਹਰ ਸੀਟ ਲੜੇਗੀ।
ਠੀਕ ਹੈ। ਦੂਸਰੀ ਗੱਲ ਸਰ, ਆਪਣੇ ਹਲਕੇ ਦੇ ਵਿੱਚ ਵੀ Bjp ਨੂੰ ਅਗਰ ਸਟਰੋਂਗ ਦੇਖਦੇ ਹੋਏ ਉਨੇ ਹੀ ਚਿਹਰੇ ਵੀ ਵੱਧ ਗਏ ਐਮਐਲਏ ਟਿਕਟ ਦੇ ਚਾਹਵਾਨ, ਇਸ ਨੂੰ ਕਿਵੇਂ ਨਿਪਟਾਉਂਗੇ?
ਅੱਛਾ ਹੈ।
ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ Bjp ਦੀ Bjp ਦੀ ਵੱਧਦੀ ਲੋਕਪ੍ਰਿਯਤਾ ਔਰ Bjp ਦੇ ਅੰਦਰ ਇੱਕ ਜਿਤਨੇ ਜ਼ਿਆਦਾ ਕਾਰਜਕਰਤਾ ਕੰਮ 'ਚ ਲੱਗਣਗੇ, ਓਨਾ ਜ਼ਿਆਦਾ ਵਧੀਆ ਹੈ।
ਸਵਸਥ ਲੋਕਤੰਤਰ ਹੈ ਜਾਂ ਇਸ ਦੇ ਵਿੱਚ ਗੁੱਟਬਾਜ਼ੀ ਹੈ?
ਪਾਰਟੀ ਸਵਸਥ ਪਾਰਟੀ ਦੀ ਨਿਸ਼ਾਨੀ ਹੈ, ਲੋਕਤੰਤਰਿਕ ਪਾਰਟੀ ਦੀ ਨਿਸ਼ਾਨੀ ਹੈ।
ਜਿਹੜੇ ਵੰਚਿਤ ਰਹਿ ਜਾਣਗੇ, ਉਹਨਾਂ ਦੀ ਕਿਆ ਗਰੰਟੀ ਨਾਲ ਚੱਲਣਗੇ ਫਿਰ?
ਸਾਡੇ ਹੀ ਪਾਰਟੀ ਦੂਸਰੀਆਂ ਪਾਰਟੀਆਂ ਤੋਂ ਇਸੇ ਕਰਕੇ ਅਲੱਗ ਹੈ ਕਿ ਅਸੀਂ ਇੱਕ ਰਾਜਨੀਤਿਕ ਦਲ ਹੀ ਨਹੀਂ, ਸਾਡੀ ਪਾਰਟੀ ਪਰਿਵਾਰ ਦੇ ਭਾਵ ਨਾਲ ਚੱਲਣ ਵਾਲੀ ਪਾਰਟੀ ਹੈ ਔਰ ਸਾਨੂੰ ਆਪਣੇ ਪਰਿਵਾਰ ਨੂੰ ਸੰਭਾਲਣਾ ਆਂਦਾ ਹੈਗਾ।